ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਸ਼ੁਰੂਆਤ ਕਰਨ। ਅੱਜ ਆਪਾਂ ਵਿਹਲੇ ਤੇ ਬਾਈ, ਸਵੇਰੇ ਸਵੇਰੇ ਸ਼ੀਸ਼ੀਆਂ ਲੱਗੀਆਂ ਸਕੈਨ ਕਰਨ। ਜੋ ਸਕੈਨਰ ਲੱਗਿਆ ਬਾਈ ਨੂੰ, ਜੋ ਸਕੈਨ ਹੋਏਗਾ, ਆਪਾਂ ਨੂੰ ਸਮਾਨ ਮਿਲੇਗਾ ਛੋਟਾ ਮੋਟਾ, ਜਿਸ ਤਰ੍ਹਾਂ ਥਰਮੋਸ ਹੈ, ਟੇਚੀ ਹੈ। ਪੰਜ ਸੀਸੀਆਂ ਵਾਸਤੇ ਅਲੱਗ ਚੀਜ਼ ਹੈ ਜੀ, ਪੰਦਰਾਂ ਵਾਸਤੇ ਅਲੱਗ ਹੈ, ਦਸ ਵਾਸਤੇ ਅਲੱਗ ਹੈ, ਇਸ ਤਰ੍ਹਾਂ ਸਮਾਨ ਮਿਲੇਗਾ ਬਾਈ। ਇਹ ਦਵਾਈ ਆਪਣੀ ਪੈ ਗਈ ਇੱਧਰਲੀ। ਪੰਜ ਸੀਸੀਆਂ ਆਪਣੀਆਂ ਖਾਲੀ ਜਤਿੰਦਰ ਪਾ ਪਈਆਂ, ਉੱਥੇ ਸਕੈਨ ਕਰ ਲਏਗਾ ਬਾਈ। ਪੰਜਾਹ ਸੀਸੀਆਂ ਦਾ ਪੈਕਟ ਮੰਗਾਇਆ ਤਾ ਆਪਾਂ ਨੇ, ਉਹ ਡੱਬਾ ਬੰਦ। ਸਕੈਨ ਕਰਦੀਆਂ ਬਾਈ ਨੇ, ਰਹਿ ਗਈਆਂ ਸਕੈਨ ਕਰਨੇ ਦੇ। ਨਾਲੇ ਬਾਈ ਸਕੈਨ ਗੱਲ ਇੱਕ ਦੋ ਰੀਜਨਲ ਦਾ ਪਤਾ ਲੱਗ ਜਾ ਵੀ ਰੀਜਨਲ ਹੈ ਦਵਾਈ, ਹੈ ਨਾ। ਬਹੁਤ ਡੁਪਲੀਕੇਸੀ ਚੱਲ ਰਹੀ ਹੈ ਬਾਈ, ਜ਼ਿਮੀਂਦਾਰ ਨੂੰ ਹਰੇਕ ਬੰਦਾ ਵੱਢ ਰਿਹਾ, ਸੈਲਰਾਂ ਵਾਲੇ ਜ਼ਿਮੀਂਦਾਰ ਨੂੰ ਖਾ ਰਹੇ ਆ। ਜਦ ਸਰਕਾਰ ਨੇ ਪੂਰਾ ਪੈਸਾ ਪਾ ਦਿਆ ਤੇਈ ਸੌ ਵੀਹ ਰੁਪਏ, ਇਹ ਕਹਾ ਵੀ ਜਿੰਨਾ ਆੜ੍ਹਤੀ ਪਾਸ ਮਾਲ ਪਿਆ ਉਹ ਸਾਰਾ ਕੱਟ ਕੇ ਚੱਕੇਂਗੇ। ਇਹ ਮੇਰੇ ਵਾਲੇ ਆੜ੍ਹਤੀ ਵਾ ਪੱਚੀ ਹਜ਼ਾਰ ਕੱਟਾ ਪਿਆ ਤਕਰੀਬਨ, ਇਹ ਸੱਤਰ ਰੁਪਈਏ ਕੱਟ ਕਰੇ ਵੀ ਚੱਕੇਂਗੇ ਮਾਲ। ਦਵਾਈਆਂ ਵਾਲੇ ਬਾਈ ਡੁਪਲੀਕੇਸੀ, ਕੋਈ ਕੋਈ ਕੰਪਨੀ ਵੇਚ ਰਿਹਾ, ਕੋਈ ਕੋਈ ਕੰਪਨੀ ਵੇਚ ਰਿਹਾ। ਉਹੀ ਦਵਾਈ ਅੱਠ ਸੌ ਕੀ ਵੇਚ ਰਹੇ ਉਰੇ ਬਾਈ ਮਾਰੇ ਪੜੋਸ ਮਾ, ਉਹੀ ਦਵਾਈ ਪੰਜ ਸੌ ਕੀ ਮਿਲ ਰਹੀ ਹੈ। ਹਿਸਾਬ ਕਿਤਾਬ ਨਹੀਂ ਲਾਉਂਦੇ ਹੈ ਬਾਈ ਲੋਕ ਤੇ ਜ਼ਿਮੀਂਦਾਰ ਕੇ ਸਿਰ ਤੇ, ਮਤਲਬ ਹਰੇਕ ਕੰਮ ਚੱਲ ਰਿਹਾ, ਹਰੇਕ ਕੰਮ ਜ਼ਿਮੀਂਦਾਰ ਕੇ ਸਿਰ ਤੇ ਹੈ। ਫਿਰ ਜ਼ਿਮੀਂਦਾਰ ਨੂੰ ਵੱਢਾਂ ਵੀ ਤਵੇਂ ਹਿਸਾਬ ਕਿਤਾਬ ਮਾ ਕਮਾ ਲਿਓ ਬਾਈ। ਠੀਕ ਹੈ ਬਾਈ, ਕਰਾਂ ਸਕੈਨ ਸੀਸੀਆਂ, ਫਿਰ ਬਾਣ ਜਾਣਾ ਖੇਤ, ਹੈਰੋ ਮਾਰਾਂਗੇ ਉੱਥੇ ਆਪਾਂ ਅੱਜ। ਚਲਾਂ ਬਾਈ, ਸਕੈਨ ਕਰਕੇ ਸੀਸੀਆਂ ਦਿਖਾਵਾਂ ਥਮੇ, ਬਣੇ ਰਹੋ ਬਲੌਗ ਗਿਲ।
ਆ ਗਏ ਬਾਈ ਜਸਵੰਤ ਵਾਲੇ ਬਾਈ, ਕੱਲ੍ਹ ਦਾ ਟਾਈਮ ਨਹੀਂ ਲੱਗਿਆ ਇਹਨਾਂ ਨੂੰ, ਅੱਜ ਆਏ ਆ। ਖੋਲ੍ਹ ਲਿਆ ਸੁਪਰ ਸੀਡਰ, ਜੋ ਪਿਸਤੌਲਾਂ ਵਾਲੀ ਲਾਈਨ ਸਾਰੀ ਕੱਢੀ ਹੈ, ਸਰੀਆ ਗਬਲੀ ਪਿਸਤੌਲ ਟੁੱਟੀ ਵੀ ਹੈ, ਕੱਲੀ ਕੱਲੀ ਕਰਕੇ ਮਤਲਬ ਅੱਧੀਆਂ ਪਿਸਤੌਲਾਂ ਨਿਕਲਣਗੀਆਂ, ਫਿਰ ਪਵੇਗੀ। ਵਿੱਡ ਵੀ ਖੋਲ੍ਹ ਦਿਆ ਤਾਂ ਬਾਈ ਆਪਾਂ ਨੇ ਰਾਤ। ਜੋ ਗਰਾਰੀ ਪਈ ਹੈ ਖੁੱਲ੍ਹੀ ਵੀ, ਜੋ ਸਾਰੇ ਪੈਪ ਪੂਪ ਕੱਢੇ ਆ ਬਾਈ ਏ ਟੂ ਜ਼ੈਡ, ਸਾਰਾ ਸਮਾਨ ਖੋਲ੍ਹਿਆ। ਇੱਧਰ ਚੈਨਾ ਚੂਨਾ ਤਾਰੀ ਵੀ ਹੈ। ਗਵਲੀ ਸਾਈਡ ਦੀ ਪਿਸਤੌਲ ਉਹ ਮਤਲਬ ਆਪਣੀ ਘੋੜੀ ਕੇ ਉੱਪਰ ਜੋ ਟੁੱਟੀ ਦੀ।
ਸਮਾਰ ਗਏ ਬਾਈ ਬੰਦੇ ਆਪਣਾ ਸੁਪਰ ਸੀਟਰ ਕਰ ਗਏ ਤਿਆਰ। ਖਾਸਾ ਟਾਈਮ ਲੱਗ ਗਿਆ, ਦਸ ਕੁ ਵਜੇ ਆਏ ਤੇ ਹੁਣ ਗਏ ਆ ਚਾਰ ਸਾਢੇ ਕੁ ਤਿੰਨ ਵਜੇ। ਜੋੜੇ ਵੀ ਆ ਬਾਈ ਦੋ ਟਰੈਕਟਰ, ਬਹਿ ਗਏ ਨੇ ਵੀਹ ਕਿੱਲੇ, ਇੱਕ ਗੇੜਾ ਉਹ ਰਹਿ ਗਿਆ, ਬਾਕੀ ਤਿੰਨ ਕਿੱਲੇ ਪਰਾਂ ਆਪਣੇ, ਸਤਾਰਾਂ ਕਿੱਲੇ ਬਹਿ ਗਏ ਇੱਧਰ। ਪਾੜ ਕਰੇ ਆ ਬਾਈ ਖੇਤ ਨੇ, ਪਰਾਲੀ ਵਾਹੀ ਵੀ ਦੀ ਵਿੱਚ ਰਲ ਰੁਲ ਗਈ ਬਾਈ ਪਰਾਲੀ। ਉੱਪਰ ਕਟਰ ਮਾਰ ਕੇ ਲਾਈਨਾਂ ਲਾਈਨਾਂ ਮੈਂ ਕਟਰ ਮਾਰਿਆ ਤਾਂ ਸੁਪਰ ਸੀਟਰ ਮਾਰਿਆ ਵਾ ਆੜ ਦਾ। ਕੱਲ੍ਹ ਨੂੰ ਮਾਰ ਕੇ ਸੁਪਰ ਸੀਟਰ ਬੋ ਦੇਂਗੇ ਇਹਨੂੰ ਬਾਈ। ਸੁਪਰ ਸੀਟਰ ਕੇ ਦਾਣੇ ਦੋ ਕੁ ਚੈਕੇ ਹੈ ਗਿੱਲੇ, ਜਿੱਥੇ ਆਪਣੀ ਕਪੈਨ ਕਾ ਟਾਇਰ ਗੱਡਿਆ ਦਾ, ਉਹਨਾਂ ਮੈਂ ਲਿਫਟ ਵਾਲੇ ਸੁਹਾਗੇ ਗੈਲ ਪਾ ਦੇਂਗੇ ਮਿੱਟੀ। ਚੰਦੇਸਰ ਤੇਜ਼ ਚਲਾਵਾ ਆਪਣਾ, ਬਹੁਤ ਧੱਕਾ ਕਰਾ ਹੌਲੈਂਡ ਗੱਲ। ਇੱਕ ਦਿਨ ਪਹਿਲਾਂ ਚਲਾਇਆ ਇਹਨੇ, ਉਦਣ ਦੂਏ ਗੇਅਰ ਮੈਂ ਠੋਕ ਦਿਆ ਦਾ। ਹੋਰ ਤਾਇਆ
ਪਹਿਲੇ ਨੇ ਤਾਂ ਵੀ
ਕੀ ਹਾਲ ਏ ਸੱਜਣਾ?
ਉਹ ਪਲਾੜੀ ਕੇ ਤਹੀਂ ਵੱਡੇਗਾ ਸਾਲਾ ਕੇ ਤੇਜ਼ ਚਲੇਗਾ।
ਉਹ ਤੇਜ਼ ਨਹੀਂ ਵੱਡੇ ਕਰਦਾ, ਹੌਲਾ ਵੱਡੇ ਕਰਾ।
ਪਲਾੜੀ ਪੜਤਾ ਹੈ।
ਚੱਲਦਾ ਏ ਵੀਰਾ ਤਾਇਆ ਸਿਆਣਾ ਬਾਪੂ, ਨਾਲ ਚੱਲ ਰਿਹਾ ਮੁੰਡਾ ਗੱਗੂ। ਲਾਗੇ ਭਾਈ ਗੇੜੇ ਮਾਰਨ ਚਫੇਰੇ ਗਏ, ਪਾੜੇ ਕਰੇ ਆ, ਦੂਰ ਨਹੀਂ ਕਰੇ ਖੇਤ। ਛੋਟਾ ਖੇਤ ਹੈ ਬਾਈ, ਪਿੱਛੇ ਪੱਧਰ ਕਰਿਆ ਆਪਾਂ ਨੇ। ਇਸਕੇ ਬਲੌਗ ਤਾਂ ਕੋਈ ਬਣੇ ਵੇ ਨਹੀਂ, ਮੈਂ ਵੀਡੀਓ ਪਾਵਾਂਗਾ ਐਡਿਟ ਕਰਕੇ।
ਚੱਲ ਰਿਹਾ ਬਾਈ ਅੱਠ ਸੌ ਪਚਵੰਜਾ ਹੌਲੈਂਡ ਦਾ ਨਿਬੜ ਗਿਆ ਦਾ। ਹੌਲੈਂਡ ਨੇ ਵਾਦੇ ਨੇ ਦੋ ਕਿੱਲੇ। ਤਾਇਆ ਲੇਟ ਹੋ ਗਿਆ ਦਾ, ਉੱਧਰ ਗੇੜੇ ਗੂੜੇ ਮਾਰ ਕੇ ਆਇਆ, ਡੌਲਾਂ ਪਾ ਕੇ ਆਇਆ। ਗੱਗੂ ਨੇ ਛੱਡੀ ਵੀ ਤੀਆਂ। ਤਾਇਆ ਬਿਠਾਇਆ ਆਪਾਂ ਨੇ ਦਮ ਲੈਣੇ ਨੂੰ, ਹੁਣ ਗੱਗੂ ਚਲਾਣ ਲਾਇਆ। ਹੈਰੋਂ ਵੀ ਬਾਈ ਬਹੁਤ ਵਧੀਆ ਬਣਤਰ ਬਣਾਈ ਵੀ ਹੈ। ਦੂਈ ਕਿੱਲੀ ਮੈਂ ਖੇਤ ਵਾਹਿਆ ਵਾ, ਐਨ ਵਧੀਆ ਬਣਿਆ ਵਾ। ਇੱਕ ਉਹ ਹਿੱਸਾ ਲਾਣੇ ਵਾਲਾ ਜੁਗਾੜ ਬਣਾਇਆ ਜਿਹੜਾ, ਉਹ ਸਭ ਤੋਂ ਬੈਸਟ ਹੈ। ਨਾ ਇਮਾ ਹਾਈਡ੍ਰੋਲਿਕ ਕੀ ਲੋੜ, ਨਾ ਕਾਸੇ ਕੀ ਲੋੜ। ਆਪਣਾ ਪਿੱਛੇ ਨੂੰ ਗੇਰ ਇਸ ਨੂੰ, ਪਿੰਨਾ ਕੱਢ, ਜਦੇ ਇਕੱਲਾ ਜਣਾ ਹਿੱਸਾ ਲਾ ਲਿਆ। ਬਹੁਤ ਵਧੀਆ ਹੈਰੋਂ ਬਣੀ ਵੀ ਹੈ। ਆਪਣੇ ਮੈਂ ਬਾਈ ਬਾਈ ਕੇ ਚਾਰ ਪੰਜ ਸੰਦ ਹੈ ਜਾਂ ਸ਼ਾਇਦ ਜ਼ਿਆਦਾ। ਹੈਰੋਂ ਹੈ ਇੱਕ ਆਪਣੇ ਕੋਲ, ਇੱਕ ਟੈਲਰ ਹੈ ਬਾਈ, ਇੱਕ ਸੁਹਾਗਾ ਲਿਫਟ ਵਾਲਾ, ਇੱਕ ਜਾਂਦਰਾ, ਇੱਕ ਸਪਰੇਅ ਵਾਲਾ ਪੰਪ ਹੈ, ਇੱਕ ਸੰਦਾ ਧੋਣੇ ਵਾਲਾ ਪੰਪ ਹੈ, ਇੱਕ ਕਰਾ ਬਾਈ ਗਾ ਆਪਣੇ ਵਾ, ਇੱਕ ਹੁਣ ਫੂਸ ਖਿੰਡਾਣੇ ਵਾਲਾ ਲਿਆਏ ਤੇ ਬਾਹਰ ਨੇ ਬਾਈ ਇਹਨਾਂ ਕੀ ਵਰਕਸ਼ਾਪ ਜ਼ਿਮੀਂਦਾਰਾ ਜ਼ਿਮੀਂਦਾਰਾਂ ਕੇ ਨਾਂ ਪਰ ਸੰਦ ਬਣਾਵਾਂ ਬਾਈ।